ਵੱਲਾ ਸਬਜ਼ੀ ਮੰਡੀ ਦੇ ਇੱਕ ਵਫਦ ਨੇ ਅੱਜ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸਾਕਸ਼ੀ ਸਾਹਨੀ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਆਪਣੀਆਂ ਮੰਗਾਂ ਬਾਰੇ ਮੰਗ ਪੱਤਰ ਸੌਂਪਿਆ, ਕਿਉਂਕਿ ਗੱਲ ਕਰ ਲਈਏ ਵੱਲਾ ਸਬਜ਼ੀ ਮੰਡੀ ਦੀ ਤਾਂ ਉੱਥੇ ਜਦੋਂ ਬਰਸਾਤਾਂ ਹੁੰਦੀਆਂ ਨੇ ਤੇ ਬਹੁਤ ਜ਼ਿਆਦਾ ਗੰਦਗੀ ਹੋ ਜਾਂਦੀ ਹੈ ਔਰ ਜਿਹੜਾ ਨਿਕਾਸੀ ਨਾ ਹੋਣ ਕਰਕੇ ਬਰਸਾਤੀ ਪਾਣੀ ਉੱਥੇ ਜਮ੍ਹਾਂ ਹੋ ਜਾਂਦਾ ਹੈ। ਜੇ ਗੱਲ ਕਰ ਲਈਏ ਵੀ ਉੱਥੇ ਛੱਪੜ ਲੱਗ ਜਾਂਦੇ ਨੇ ਪਾਣੀ ਦੇ, ਗੰਦੇ ਪਾਣੀ ਦੇ, ਤਾਂ ਉਸ ਤੋਂ ਬਾਅਦ ਲਗਾਤਾਰ ਦਿੱਕਤਾਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ। ਵੱਲਾ ਸਬਜ਼ੀ ਮੰਡੀ ਵਿੱਚ ਬਹੁਤ ਲੋਕ ਵਪਾਰ ਕਰਦੇ ਨੇ ਔਰ ਹਜ਼ਾਰਾਂ ਲੋਕ ਉੱਥੇ ਸਬਜ਼ੀ ਖਰੀਦਦਾਰੀ ਕਰਨ ਵਾਸਤੇ ਵੀ ਆਉਂਦੇ ਨੇ, ਪਰ ਅਜਿਹੇ ਹਾਲਾਤਾਂ ਵਿੱਚ ਜਿੱਥੇ ਕਿ ਅ, ਜਦੋਂ ਚਿੱਕੜ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਲੋਕਾਂ ਦਾ ਪਹੁੰਚਣਾ ਉੱਥੇ ਔਖਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਅ, ਲੋਕ ਵੀ ਉੱਥੇ ਬਹੁਤ ਜਦੋਜਹਿਦ ਕਰਕੇ ਪਹੁੰਚਦੇ ਨੇ ਔਰ ਨਾਲ ਜਿਹੜੇ ਦੁਕਾਨਦਾਰ ਨੇ ਉਹਨਾਂ ਦੀ ਦੁਕਾਨਦਾਰੀ ਵੀ ਪ੍ਰਭਾਵਿਤ ਹੁੰਦੀ ਹੈ। ਕਿਉਂਕਿ ਪਿਛਲੇ ਸਮੇਂ ਦੀ ਗੱਲ ਕਰ ਲਈਏ ਤਾਂ ਪਹਿਲਾਂ ਜਿਹੜੀ ਮੰਡੀ ਸੀ ਉਹ ਸ਼ਹਿਰ ਵਿੱਚ ਹੁੰਦੀ ਸੀ ਔਰ ਕਰੀਬ ਕਰੀਬ ਵੀਹ ਬਾਈ ਸਾਲ ਹੋ ਗਏ ਨੇ ਮੰਡੀ ਜਿਹੜੀ ਕਿ ਵੱਲੇ ਵਿੱਚ ਸ਼ਿਫਟ ਹੋਈ ਹੈ, ਪਰ ਉੱਥੇ ਸਾਫ਼ ਸਫਾਈ ਦੇ ਕੋਈ ਪ੍ਰਬੰਧ ਜਿਹੜੇ ਨੇ ਉਹ ਬਿਹਤਰ ਨਹੀਂ ਵਿਖਾਈ ਦਿੰਦੇ। ਔਰ ਅੱਜ ਜਿਹੜਾ ਵਫਦ ਹੈ ਵੱਲਾ ਸਬਜ਼ੀ ਮੰਡੀ ਦਾ, ਉਹਨਾਂ ਨੇ ਡੀਸੀ ਮੈਮ ਨੂੰ ਅਪੀਲ ਕੀਤੀ ਹੈ ਵੀ ਉੱਥੋਂ ਦੀ ਸਾਫ਼ ਸਫਾਈ ਦੇ ਜਿਹੜੇ ਬਿਹਤਰ ਇੰਤਜ਼ਾਮ ਕਰਵਾਏ ਜਾਣ ਔਰ ਡੀਸੀ ਮੈਡਮ ਨੇ ਇਸ ਮੌਕੇ ਤੇ ਹੀ ਇਸ ਸਮੱਸਿਆ ਦਾ ਹੱਲ ਵਾਸਤੇ ਜਿਹੜਾ ਕਿ ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਅੰਦਰ ਜਿਹੜਾ ਵੱਲੀ ਮੰ- ਅ, ਵੱਲਾ ਸਬਜ਼ੀ ਮੰਡੀ ਦੀ ਜਿਹੜੀ ਨੁਹਾਰ ਉਹ ਕਿਸ ਤਰ੍ਹਾਂ ਬਦਲੀ ਜਾਂਦੀ ਹੈ, ਕਿਉਂਕਿ ਲਗਾਤਾਰ ਵੱਲਾ ਸਬਜ਼ੀ ਮੰਡੀ ਦਾ ਜਿਹੜਾ ਵਫਦ ਹੈ ਉਹ ਉਹਨਾਂ ਵੱਲੋਂ ਅਪੀਲਾਂ ਕੀਤੀ ਜਾ ਰਹੀਆਂ ਨੇ ਪ੍ਰਸ਼ਾਸਨ ਨੂੰ, ਕਿਉਂਕਿ ਅ, ਜਿਹੜੀ ਵੀ ਸਾਡੀ ਸਬਜ਼ੀ ਹੈ ਉਹ ਇੱਥੋਂ ਹੀ ਜਿਹੜੀ ਸ਼ਹਿਰ ਨੂੰ ਔਰ ਪਿੰਡਾਂ ਨੂੰ ਸਪਲਾਈ ਹੁੰਦੀ ਹੈ ਔਰ ਗੰਦਗੀ ਭਰੇ ਮਾਹੌਲ ਵਿੱਚ ਜੇਕਰ ਸਬਜ਼ੀ ਜਿਹੜੀ ਕਿ ਉਹ ਕਿਸ ਤਰ੍ਹਾਂ ਖਰੀਦਦਾਰੀ ਕੀਤੀ ਜਾਵੇਗੀ ਔਰ ਕਿਸ ਤਰ੍ਹਾਂ ਉਹਦੀ ਸਪਲਾਈ ਹੋਵੇਗੀ, ਇੱਕ ਵੱਡਾ ਸਵਾਲ ਹੈ। ਔਰ ਜਿਸ ਦੇ ਤਹਿਤ ਅੱਜ ਪ੍ਰਸ਼ਾਸਨ ਨੇ ਜਿਹੜਾ ਡੀਸੀ ਮੈਮ ਨੇ ਅ, ਆਸ਼ਵਾਸਨ ਦਿੱਤਾ ਹੈ ਵਫਦ ਨੂੰ ਵੀ ਉਹਨਾਂ ਦੀ ਜਿਹੜੀ ਸਮੱਸਿਆਵਾਂ ਹੈ ਉਹ ਜਿਹੜੀਆਂ ਜੇ ਛੇਤੀ ਜਿਹੜੀ ਕਿ ਹੱਲ ਕਰਵਾਈਆਂ ਜਾਣਗੀਆਂ।
ਅੱਜ ਅਸੀਂ ਡੀ ਡੀਸੀ ਸਾਹਿਬ ਕੋਲ ਆਏ ਸੀਗੇ Amritsar Fruit and Vegetable Merchant Association ਵੱਲਾ ਵੱਲੋਂ, ਔਰ ਅਸੀਂ ਇੱਕ ਦਸ ਬਾਰਾਂ ਪੁਆਇੰਟਸ ਦਾ ਮੰਗ ਪੱਤਰ ਲੈ ਕੇ ਆਏ ਆਏ ਸੀਗੇ, ਜਿਹਦੇ ਅੰਦਰ ਮੇਰੇ ਖਿਆਲ ਮੈਂ ਇੱਕ ਅੱਜ ਬਹੁਤ ਖੁਸ਼ੀ ਨਾਲ ਅ, ਕਹਿ ਸਕਦਾ ਵਾਂ ਕਿ ਅਸੀਂ ਬਹੁਤ ਹੀ ਚੰਗੇ ਮਾਹੌਲ ਦੇ ਅੰਦਰ ਇੱਕ ਇੱਕ ਪੁਆਇੰਟ ਦੇ ਉੱਤੇ ਡਿਟੇਲਡ ਡਿਸਕਸ਼ਨ ਕੀਤੀ ਹੈ ਜੀ, ਰਿਜ਼ਲਟ ਓਰੀਐਂਟਡ ਡਿਸਕਸ਼ਨ ਕੀਤੀ ਹੈ। ਟਾਈਮ ਫਰੇਮ ਡੀਸੀ ਸਾਹਿਬ ਨੇ ਸਾਰੇ ਅਫਸਰ ਸਾਹਿਬਾਨ ਬੁਲਾ ਕੇ ਸਾਡੀ ਗੱਲ ਵੀ ਸੁਣੀ ਹੈ, ਉਹਨਾਂ ਦੀ ਵੀ ਗੱਲ ਸੁਣੀ ਹੈ, ਔਰ ਇੱਕ ਰਿਜ਼ਲਟ ਓਰੀਐਂਟਡ ਸਾਨੂੰ ਅਪਰੋਚ ਦੇ ਨਾਲ ਉਹਨਾਂ ਨੇ ਅਸ਼ੋਰ ਕਰਾਇਆ ਕਿ ਕੀ ਕੀ ਕੰਮ ਹੋਣਗੇ। ਉੱਥੇ ਟੋਇਲਟਸ ਦੀ ਪ੍ਰੋਬਲਮ ਹੈ, ਉਹਨਾਂ ਨੇ ਇਮੀਡੀਏਟਲੀ ਟੋਇਲਟਸ ਲਗਵਾਉਣ ਦੀ ਇੰਸਟਰਕਸ਼ਨਸ ਦੇ ਦਿੱਤੀਆਂ ਨੇ। ਵਾਟਰ ਲੌਗਿੰਗ ਜਿਹੜੀ ਅਸੀਂ ਪਿਛਲੇ ਦਿਨਾਂ ਦੇ ਅੰਦਰ ਅਸੀਂ ਦੇਖ ਰਹੇ ਹਾਂ, ਉਹਨਾਂ ਨੇ ਆਪਣੀ ਪੂਰੀ ਟਾਸਕ ਫੋਰਸ ਅਪੁਆਇੰਟ ਕਰ ਦਿੱਤੀ ਹੈ। ਉਹਦੇ ਅੰਦਰ ਵਾਟਰ ਜਿਹੜਾ ਹੈ ਜੇ ਅ, ਉਹਦੇ ਅੰਦਰ ਸੀਵਰੇਜ ਅੰਦਰ ਨਹੀਂ ਵੀ ਜਾ ਰਿਹਾ ਤੇ ਸਕਸ਼ਨ ਮਸ਼ੀਨਸ ਲੈ ਕੇ ਉੱਥੋਂ ਵਾਟਰ ਕੱਢਿਆ ਜਾਏਗਾ ਔਰ ਲੌਂਗ ਟਰਮ ਉਹਦਾ ਜਿਹੜਾ ਹੈਗਾ ਸੋਲੂਸ਼ਨ ਵੀ ਉਹਨਾਂ ਨੇ ਕੱਢਿਆ ਹੈ। ਕੁਝ ਪ੍ਰੋਬਲਮਸ ਜ਼ਰੂਰ ਹੈ ਜਿਹੜੀਆਂ ਕੰਸਟਰਕਸ਼ਨ ਰਿਲੇਟਡ ਹੈਗੀਆਂ ਨੇ because of the army's this thing, ਉਹ ਵੀ ਸਾਨੂੰ ਉਹਨਾਂ ਨੇ ਸਮਝਾਇਆ ਹੈ ਔਰ ਅਸੀਂ ਉਹਨਾਂ ਦੇ ਨਾਲ ਸਹਿਮਤ ਹੈਗੇ ਹਾਂ ਕਿ ਜਿਹੜੇ ਕੁਝ ਅੰਡਰ ਦੀ ਵੋਡਾ ਐਕਟ ਨਹੀਂ ਕੰਮ ਹੋ ਸਕਦੇ, ਉਹ ਕੰਮ ਕਿਸੇ ਲੇਟਰ ਸਟੇਜ 'ਤੇ ਅਸੀਂ ਸੈਂਟਰਲ ਗਵਰਨਮੈਂਟ ਨਾਲ ਵੀ ਆਪਣੀ ਡੈਲੀਗੇਸ਼ਨ ਲੈ ਕੇ ਜਾਵਾਂਗੇ, ਉਹਨਾਂ ਨੂੰ ਵੀ ਰਿਪਰੈਜ਼ੈਂਟ ਕਰਾਂਗੇ। ਔਰ ਅੱਜ ਇੱਕ ਬਹੁਤ ਹੀ ਫਰੂਟਫੁਲ ਮੀਟਿੰਗ ਹੋਈ ਹੈ ਜਿਹਦੇ ਅੰਦਰ ਅਗਲੇ ਦੋ ਤਿੰਨ ਦਿਨਾਂ ਦੇ ਅੰਦਰ ਤੁਹਾਨੂੰ ਸੁਧਾਰ ਹੁੰਦੇ ਨਜ਼ਰ ਆਉਣਗੇ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਡੀ ਸੀ ਮੈਡਮ ਦਾ ਔਰ ਸਾਰੇ ਅਫਸਰ ਸਾਹਿਬਾਨ ਦਾ, ਜਿਨ੍ਹਾਂ ਨੇ ਸਾਡੀ ਗੱਲ ਸੁਣੀ ਹੈ ਔਰ ਸੁਣਨ ਤੋਂ ਇਲਾਵਾ ਅੱਜ ਗੱਲਾਂ ਦੇ ਉੱਤੇ ਉਹਨਾਂ ਨੇ ਅਮਲ ਕੀਤਾ ਹੈ ਔਰ ਸਾਨੂੰ ਅਸ਼ੋਰ ਕੀਤਾ ਹੈ ਕਿ ਇਹ ਕੰਮ ਹੋ ਜਾਣਗੇ ਜੀ।
ਸਰ, ਮੰਡੀ ਵਿੱਚ ਸਫਾਈ ਦੀ ਵਿਵਸਥਾ ਕਿਉਂ ਨਹੀਂ ਨਜ਼ਰ ਆਉਂਦੀ? ਕਿਉਂਕਿ ਮੰਡੀ ਦੇ ਸਫਾਈ ਦਾ ਠੇਕਾ ਤੇ ਮਿਲਿਆ ਹੋਇਆ ਕਿਸੇ ਨਾ ਕਿਸੇ ਪ੍ਰਾਈਵੇਟ ਠੇਕੇਦਾਰ ਨੂੰ ਮਿਲਿਆ, ਪਰ ਉੱਥੇ ਸਫਾਈ ਕਿਉਂ ਨਹੀਂ ਹੈ?
ਇਹ ਜਿਹੜਾ ਸਫਾਈ ਦਾ ਵੀ ਠੇਕਾ ਦੀ ਡਿਸਕਸ਼ਨ ਹੋਈ ਹੈ ਜੀ, ਠੇਕੇਦਾਰ ਨੂੰ ਵੀ ਉਹਨਾਂ ਨੇ ਇਸ ਗੱਲ ਦੇ ਉੱਤੇ ਕਾਲ ਵੀ ਕੀਤਾ ਹੈ ਔਰ ਅਸ਼ੋਰ ਵੀ ਕਰਾਇਆ ਗਿਆ ਕਿ ਜਿਹੜੀ ਇਹਦੀ ਦੇਖੋ ਸਫਾਈ ਬਾਰਿਸ਼ ਦੇ ਮੌਸਮ ਦੇ ਅੰਦਰ ਬਾਰਿਸ਼ ਦਾ ਪਾਣੀ ਜਿਹੜਾ ਰੁਕ ਜਾਂਦਾ ਨਾ ਜੀ, ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ। ਬਾਰਿਸ਼ ਦਾ ਪਾਣੀ ਕੱਢਣ ਵਾਸਤੇ ਸਾਡਾ ਸਭ ਤੋਂ ਪਹਿਲੇ ਮੁੱਦਾ ਸੀਗਾ ਕਿ ਉੱਥੇ ਬਾਰਿਸ਼ ਦਾ ਪਾਣੀ ਨਾ ਆਏ, because ਬਾਰਿਸ਼ ਦੇ ਪਾਣੀ ਦੇ ਨਾਲ ਬਹੁਤ ਵਾਟਰਬੋਰਨ ਡਿਜ਼ੀਜ਼ਸ ਆ ਜਾਣਗੀਆਂ।
ਪੌਂਡ ਬਣੇ ਹੋਏ ਆ, ਛੱਪੜ ਬਣੇ ਹੋਏ ਜੀ,
ਹਾਂਜੀ, ਪੌਂਡ ਬਣੇ ਹੋਏ ਨੇ, ਛੱਪੜ ਬਣੇ ਹੋਏ ਨੇ, ਉਹ ਛੱਪੜ ਔਰ ਪੌਂਡ ਕਢਵਾਉਣ ਵਾਸਤੇ ਹੀ ਅਸੀਂ ਅੱਜ ਆਏ ਸੀਗੇ ਔਰ ਉਸ ਛੱਪੜ ਔਰ ਪੌਂਡ ਕਢਵਾਏ ਜਾਣ ਲੱਗੇ ਨੇ, ਅੱਜ ਤੋਂ ਹੀ ਕਢਵਾਏ ਜਾਣ ਲੱਗੇ ਨੇ। ਔਰ ਉਸ ਤੋਂ ਇਲਾਵਾ ਉੱਥੇ ਅਸੀਂ ਰਿਕੁਐਸਟ ਕੀਤੀ ਹੈ ਕਿ ਉੱਥੇ ਡੇਲੀ ਫੋਗਿੰਗ ਵੀ ਹੋਏ, ਜਿਹਦੇ ਨਾਲ ਮੱਛਰ ਮੱਖੀਆਂ ਔਰ ਜਿਹੜਾ ਵੀ ਇਹੋ ਜਿਹੀ ਕੋਈ ਚੀਜ਼ਾਂ ਨੇ, ਲੋਕਾਂ ਨੂੰ ਕੋਈ ਬਿਮਾਰੀਆਂ ਨਾ ਹੋਣ। ਸੋ ਉਹ ਵੀ ਫੋਗਿੰਗ ਅੱਜ ਤੁਹਾਨੂੰ ਤੁਸੀਂ ਸ਼ਾਮ ਨੂੰ ਕਾਈਂਡਲੀ ਅਸੀਂ ਵੀ ਹੋਵਾਂਗੇ, ਤੁਸੀਂ ਵੀ ਆ ਕੇ ਦੇਖੋ ਕਿ ਫੋਗਿੰਗ ਵੀ ਸ਼ੁਰੂ ਹੋਏਗੀ। ਮੈਂ ਆਪਣੇ ਸਾਰੇ ਮੈਂਬਰ ਸਾਹਿਬਾਨ ਨੂੰ ਵਿਸ਼ਵਾਸਨ ਦਿਲਵਾਉਂਦਾ ਵਾਂ ਕਿ ਇਹ ਕੰਮ ਵਿਜ਼ੀਬਲੀ ਦਿਖੇਗਾ ਔਰ ਅਸੀਂ ਜਿਹੜੀ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਸਾਡੀਆਂ ਗੱਲਾਂ ਹਰ ਗੱਲ, ਮਤਲਬ ਕੋਈ ਵੀ ਇਹੋ ਜਿਹਾ ਪੁਆਇੰਟ ਮੈਂ ਬਾਹਰ ਆ ਕੇ ਇਹ ਨਹੀਂ ਕਹਿ ਸਕਦਾ ਕਿ ਜੀ ਇਹ ਗੱਲ ਉਹਨਾਂ ਨੇ ਨਹੀਂ ਮੰਨੀ। ਸਾਰੀ ਗੱਲਾਂ ਡੀ ਸੀ ਮੈਮ ਨੇ ਮੰਨੀਆਂ ਨੇ ਔਰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਪਰ ਵਪਾਰ ਦਾ ਸਰ ਕਿੰਨਾ ਕੁ ਨੁਕਸਾਨ ਸਮਝਦੇ ਹੋ? ਕਿਉਂਕਿ ਇੰਨਾ ਉੱਥੇ ਮਾੜਾ ਹਾਲਤ ਹੈ, ਉੱਥੇ ਪਹੁੰਚਣਾ ਵੀ ਸ਼ਾਇਦ ਲੋਕਾਂ ਵਾਸਤੇ ਬਹੁਤ ਮੁਸ਼ਕਲ ਹੁੰਦਾ ਹੋਵੇਗਾ, ਕਿਉਂਕਿ ਸਾਰੇ ਜ਼ਿਲ੍ਹੇ ਅੰਦਰ ਜਿੰਨੀ ਵੀ ਲਾਗੇ ਲਾਗੇ ਜਿੰਨੇ ਵੀ ਪਿੰਡ ਹੈਗੇ ਨੇ, ਸਾਰੀ ਸਪਲਾਈ ਜਿਹੜੀ ਸਬਜ਼ੀ ਦੀ ਇੱਥੋਂ ਜਾਂਦੀ ਹੈ।
ਸਰ, ਸਬਜ਼ੀ ਦੀ ਸਪਲਾਈ ਸਿਰਫ ਲਾਗੇ ਵਾਲੇ ਪਿੰਡਾਂ ਨੂੰ ਨਹੀਂ ਜਾਂਦੀ ਜੀ, ਸਬਜ਼ੀ ਦੀ ਸਪਲਾਈ ਸਾਰੇ ਆਸ-ਪਾਸ ਸ਼ਹਿਰਾਂ ਨੂੰ ਜਾਂਦੀ ਹੈ। ਬਾਕੀ ਗੱਲ ਤੇ ਛੱਡ ਦਿਓ, ਅਸੀਂ ਸਿਰਫ ਦੋ ਹਰਫੀ ਗੱਲ ਉਹਨਾਂ ਨੂੰ ਇਹ ਕਹੀ ਹੈ ਕਿ ਜੀ ਅਸੀਂ ਗੁਰੂ ਦੀ ਨਗਰੀ, ਸਭ ਗੁਰਦੁਆਰੇ ਸਾਹਿਬ, ਸਭ ਮੰਦਿਰਾਂ, ਸਭ ਘਰਾਂ 'ਚ, ਸਭ ਸਾਡੇ ਆਪਣੇ ਬੱਚੇ, ਅਫਸਰਾਂ ਦੇ ਬੱਚੇ ਇੱਥੋਂ ਹੀ ਰੋਟੀ ਖਾਂਦੇ ਆ। ਇਸ ਗੱਲ ਨੂੰ ਸੁਣ ਕੇ ਉਹਨਾਂ ਨੇ ਸਾਨੂੰ ਅਸ਼ੋਰ ਕੀਤਾ ਕਿ ਇਹ ਸਿਚੁਏਸ਼ਨ ਜਿਹੜੀ ਹੈਗੀ ਹੈ ਅਗਲੇ ਦੋ ਚਾਰ ਪੰਜ ਦਿਨਾਂ ਦੇ ਅੰਦਰ ਹੀ ਚੇਂਜ ਕਰ ਦਿੱਤੀ ਜਾਵੇ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.